Samana ਦੇ ਪਿੰਡ ਤਲਵੰਡੀ ਮਲਕ ਦੇ ਵਿੱਚ ਕੁਝ ਮਹੀਨੇ ਪਹਿਲਾਂ ਇੱਕ ਵਾਰਦਾਤ ਹੋਈ ਹੈ। ਸੱਸ ਤੇ ਨੂੰਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਸੀ, ਲੇਕਿਨ ਉਹਨਾਂ ਦੇ ਨਾਲ ਇੱਕ ਦੋ ਨੌਜਵਾਨ ਔਰ ਇੱਕ ਲੜਕੀ ਹੈ, ਉਹਨਾਂ ਨੇ ਇੱਕ ਵਾਰਦਾਤ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਉਹਦੀ ਵਾਲੀਆਂ ਖੋ ਕੇ ਫਰਾਰ ਹੋਏ ਸੀ। ਉਸ ਮਾਮਲੇ ਦੇ ਵਿੱਚ ਕਥਿਤ ਆਰੋਪੀਆਂ ਨੇ ਨੈਣਾ ਦੇਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਵਾਰਦਾਤ ਕੀਤੀ, ਉਸ ਦੇ ਬਾਅਦ ਹਰਿਆਣਾ ਵਿੱਚ ਕੋਈ ਵਾਰਦਾਤ ਕੀਤੀ, ਜਿਸ ਉਹਨਾਂ ਨੂੰ ਪੁਲਿਸ ਅੱਜ ਪ੍ਰੋਟੈਕਸ਼ਨ ਵਾਰੰਟ ਤੋਂ kurukshetra ਜੇਲ੍ਹ ਤੋਂ ਲੈ ਕੇ ਆਈ ਹੈ ਔਰ ਸਮਾਣਾ ਅਦਾਲਤ 'ਚ ਕਥਿਤ ਆਰੋਪੀਆਂ ਨੂੰ ਪੇਸ਼ ਕੀਤਾ ਗਿਆ ਹੈ। ਕਥਿਤ ਆਰੋਪੀਆਂ ਨੂੰ ਪੇਸ਼ ਕਰਨ ਕੇ ਬਾਅਦ ਅਦਾਲਤ ਤੋਂ ਰਿਮਾਂਡ ਦੀ ਮੰਗ ਵੀ ਪੁਲਿਸ ਕਰੇਗੀ ਔਰ ਇਸ ਮਾਮਲੇ ਵਿੱਚ ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤਾਂ ਕੀਤੀਆਂ, ਸਾਰਾ ਜਾਂਚ ਦਾ ਵਿਸ਼ਾ ਹੈ।
ਇਹਨਾਂ ਨੇ ਜੀ ਦੇਖੋ, ਵਿਸਾਖੀ ਵਾਲੇ ਦਿਹਾੜੇ ਵਾਲੇ ਦਿਨ ਨਾ ਜੀ ਸਵੇਰੇ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਨੂੰਹ ਸੱਸ ਆਣਾ ਜੋ ਤਲਵੰਡੀ ਪਿੰਡ ਦੀਆਂ ਸਨ, ਤੇ ਨੂੰਹ ਸੱਸ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੀਆਂ ਸਨ।
ਹੂੰ ਗੁਰਦੁਆਰਾ ਸਾਹਿਬ।
ਇਹਨਾਂ ਨੇ ਦੇਖ ਲਈਆਂ ਵੀ ਉਹ ਜਾ ਰਹੀਆਂ ਨੇ। ਜਦੋਂ ਲਾਈਟਾਂ ਪਈਆਂ, ਇਹਨਾਂ ਨੇ ਕੰਨਾਂ 'ਚ ਉਹਨਾਂ ਦੇ ਦੇਖ ਲਏ ਟੌਪਸ ਤੇ ਵਾਲੀਆਂ। ਇਹ ਉੱਥੇ ਹੀ ਰੁਕ ਗਏ, ਗੇੜੇ ਕੱਢਦੇ ਰਹੇ। ਜਦੋਂ ਮੱਥਾ ਟੇਕ ਕੇ ਵਾਪਸ ਆਈਆਂ ਤਾਂ ਵਾਪਸ ਆ ਕੇ ਉਹਨਾਂ ਦੇ ਘਰ ਦੇ ਸਾਹਮਣੇ ਹੀ ਇਹਨਾਂ ਨੇ ਕਾਰ ਇੱਕਦਮ ਰੋਕੀ, ਉਹਨਾਂ ਦੇ ਕੋਲ ਰੋਕ ਕੇ ਉਹਨਾਂ ਦੀਆਂ ਵਾਲੀਆਂ ਤੇ ਟੌਪਸ ਨੂੰਹ ਸੱਸ ਦੇ ਖਿੱਚ ਕੇ ਫਰਾਰ ਹੋ ਗਏ।
ਹੂੰ ਅੱਜ ਇਹ ਕਿੱਥੋਂ ਆਪਾਂ ਲਿਆਏ ਇਹਨਾਂ ਨੂੰ?
ਅੱਜ ਇਹਨਾਂ ਨੂੰ kurukshetra ਜੇਲ੍ਹ ਤੋਂ ਲੈ ਕੇ ਆਏ ਜੀ। ਉਸ ਤੋਂ ਬਾਅਦ ਇਹਨਾਂ ਨੇ ਜਾ ਕੇ ਇੱਕ ਵਾਰਦਾਤ ਨੈਣਾ ਦੇਵੀ ਕੀਤੀ।
ਅੱਛਾ ਜੀ।
ਨੈਣਾ ਦੇਵੀ ਤੋਂ ਜਾ ਕੇ ਵਾਲੀਆਂ ਖੜੀਆਂ, ਉੱਥੇ ਉਹਨਾਂ ਨੈਣਾ ਦੇਵੀ ਵਾਲਿਆਂ ਨੇ ਇਹਨੂੰ ਅਰੈਸਟ ਕਰ ਲਿਆ। ਉਸ ਤੋਂ ਬਾਅਦ 'ਚ ਅਸੀਂ ਅੱਜ ਇਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ ਲੈ ਕੇ ਅੱਜ ਇਹਨਾਂ ਦਾ ਰਿਮਾਂਡ ਲਵਾਂਗੇ। ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ।
ਨੈਣ ਹਰਿਆਣਾ 'ਚ ਹੀ ਵਾਰਦਾਤ ਕੀਤੀ ਸੀ ਕੋਈ?
ਹਾਂ, ਹਰਿਆਣੇ 'ਚ ਵਾਰਦਾਤ ਹੈਗੀ।
ਉੱਥੇ ਤਾਂ ਹੀ ਮੰਨ ਲਓ ਜੇਲ੍ਹ 'ਚ।
ਹਾਂ, ਤਾਂ ਹੀ ਉੱਥੇ kurukshetra ਬੰਦ ਸੀਗੇ ਜੀ। ਹਾਂਜੀ,
ਗਲਤੀ ਹੋ ਗਈ,
ਹੈਂ,
ਸਭ ਤੋਂ ਗਲਤੀ ਹੋਈ ਹੈ।
ਗਲਤੀ ਹੋ ਗਈ ਸਰ ਜੀ।
ਇਹ ਲੜਕੀ ਵੀ ਨਾਲ ਹੈ ਤੇਰੇ?
ਹਾਂਜੀ, ਨਹੀਂ ਆਹੀ ਕੀਤੀ ਸੀਗੀ ਸਰ ਗਲਤੀ, ਗਲਤੀ ਹੋ ਗਈ ਸਰ।
ਹੈਂ, ਮੈਂ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।